10,000।
ਤੂੰ ਇੱਕ ਟਰਾਲੀ ਜਾਣੀ, ਇਹਨਾਂ ਨੂੰ ਆਖ ਪੈਸੇ ਫੜਾ ਦੇ।
ਲੋੜ ਅਖੇ ਪੈਣੀ ਮੇਰੀ ਅਖੇ 10,000। ਬੰਦੇ ਦਾ ਸਟਾ ਲੈਂਦਾ।
ਹਾਂ।
ਤੈਨੂੰ ਹੁਣ ਅਸੀਂ ਘਰੇ ਸਟਾ ਕੇ ਦਈਏ ਮਿੱਟੀ, ਹੈਂ? ਪੈਸੇ ਦਾ ਹੰਕਾਰ ਆ ਯਾਰ ਲੋਕਾਂ ਨੂੰ ਯਾਰ ਫਿਰ। ਵੀ ਪੈਸਾ ਹੈਗਾ, ਮੈਂ ਜੋ ਕਹਾਂ ਤਾਂ ਉਹ ਕੰਮ ਮੇਰਾ ਹੋਣਾ ਚਾਹੀਦਾ ਪੈਸੇ ਨਾਲ ਹੀ। ਇਦਾਂ ਨਹੀਂ ਕਰਨੀ ਚਾਹੀਦੀ ਬੰਦੇ ਨੂੰ।
ਹੰਕਾਰ ਹੈ ਤੇ ਨਾਲੇ
ਹੰਕਾਰ, ਜਿਹਨੇ ਹੰਕਾਰ ਕੀਤਾ ਬਾਈ ਜੀ, ਉਹਦਾ ਕੱਖ ਨਹੀਂ ਰਿਹਾ ਅੱਜ ਤੱਕ ਵੇਖਿਆ। ਜੇ ਕੋਈ ਅੱਜ ਤੱਕ, ਜੇ ਕੋਈ ਰਾਜਾ ਬਣ ਕੇ ਹੰਕਾਰ ਕਰਕੇ ਜੇ ਭਾਰੀ ਨਹੀਂ ਬਣਿਆ ਤਾਂ ਕਹਿ ਦਿਓ। ਜਿੰਨਾ ਮਰਜ਼ੀ ਬੰਦਾ ਰਾਜਾ ਬਣ ਜਾਵੇ, ਉਹ ਇੱਕ ਦਿਨ ਡਿੱਗਦਾ ਥੱਲੇ ਹੀ ਆ, ਮੂੰਹ ਭਰਨੇ ਪੈਂਦਾ ਥੱਲੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਬਾਈ ਜੀ, ਆਪਾਂ live ਹੋਏ ਆਂ ਪਿੰਡ ਰਾਏਪੁਰ ਅਰਾਈਆਂ ਤੋਂ। ਦੇਖ ਸਕਦੇ ਹੋ ਕੰਮ ਜਿਹੜਾ ਆਪਣਾ ਚੱਲ ਰਿਹਾ। ਤੇ ਮਿਸਤਰੀ ਬਾਈ ਜੀ ਬਹੁਤ ਮੱਠਾ ਆ ਯਾਰ। ਬਾਈ ਜੀ, ਇਦਾਂ ਦਾ ਮਿਸਤਰੀ ਨਾ ਲਾਇਓ ਜਿਹੜਾ 12 ਵਜੇ ਕੰਮ ਸ਼ੁਰੂ ਕਰਦਾ ਹੋਵੇ, ਠੀਕ ਆ, 4 ਘੰਟੇ ਲੇਟ, ਸਵੇਰ ਤੋਂ ਹੀ ਜਿਹੜਾ ਕੰਮ ਲੇਟ ਕਰੇ। ਖਾਸ ਠੇਕੇਦਾਰ ਆਪ ਹੋਵੇ ਜਿਹੜਾ, ਜਿਹਦਾ ਠੇਕਾ ਹੋਵੇ ਬਾਈ ਜੀ, ਜੇ ਉਹ ਬੰਦਾ ਆਪ ਹੀ ਨਾ ਕੰਮ ਕਰਕੇ ਖੁਸ਼ ਹੋਵੇ ਤੇ ਲੇਬਰ ਨੂੰ ਕੀ ਆ ਬਾਈ ਜੀ? ਦੇਖੋ, ਲੇਬਰ ਵਾਲੇ ਬੰਦੇ ਬੈਠੇ ਆ, ਮਸਾਲਾ ਬਣਿਆ ਪਿਆ ਆ, ਠੀਕ ਆ, ਲੇਬਰ ਵਾਲਿਆਂ ਦੀ ਕੋਈ ਘਾਟ ਨਹੀਂ ਹੈਗੀ। ਘਾਟ ਕਿਹਦੀ ਆ? ਮਿਸਤਰੀ ਦੀ, ਜਿਹੜਾ ਮੇਨ ਆ ਠੇਕੇਦਾਰ। ਹੋਰ ਕੋਈ ਮਿਸਤਰੀ ਨਹੀਂ ਆਇਆ। ਕਹੀ ਜਾਂਦਾ ਆ ਰੋਜ਼ ਦਾ ਮਿਸਤਰੀ ਆ ਰਿਹਾ ਜੀ, ਮਿਸਤਰੀ ਆ ਗਿਆ, ਕੋਈ ਮਿਸਤਰੀ ਨਹੀਂ ਬਾਈ ਜੀ, ਮੈਂ ਦੁਖੀ ਹੋਇਆ ਪਿਆ। ਤੇ ਮੇਰਾ ਵੀਰ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ ਜ਼ਰੂਰ ਪਹਿਲਾਂ ਮਿਸਤਰੀ ਪਰਖ ਲਿਓ, ਦੇਖ ਲਿਓ, ਫਿਰ ਕੰਮ ਸ਼ੁਰੂ ਕਰਾਇਓ, ਨਹੀਂ ਤਾਂ ਨਾ ਕਰਾਇਓ ਮੇਰਾ ਵੀਰ, ਕਿਉਂਕਿ ਅਸੀਂ ਬੜਾ ਪਛਤਾ ਰਹੇ ਹਾਂ। ਸਾਨੂੰ ਪਤਾ ਅਸੀਂ ਕਿੰਨੇ ਕੁ ਦੁਖੀ ਹਾਂ ਬਾਈ ਜੀ, ਤੁਸੀਂ ਵੀ ਦੁਖੀ ਨਾ ਹੋਇਓ, ਕਿਉਂਕਿ ਸਾਨੂੰ ਪਤਾ, ਠੀਕ ਆ। ਕਿਉਂਕਿ ਬਾਈ ਜੀ ਦੇਖ, ਜਿਹੜਾ ਇਹਨੇ ਮੈਨੂੰ ਕਿਹਾ ਸੀਗਾ ਤੇਰਾ ਬਾਈ ਜੀ 20-25 ਦਿਨਾਂ ਦੇ ਵਿੱਚ ਵਿੱਚ ਲੈਂਟਰ ਪਾ ਦਾਂਗੇ, ਠੀਕ ਆ। ਤੇ ਹੁਣ ਬਾਈ ਜੀ ਹਿਸਾਬ ਲਾ ਲਓ, ਇੱਕ ਮਹੀਨਾ ਪੂਰਾ ਉੱਪਰ ਹੋ ਗਿਆ, ਮਹੀਨੇ ਤੋਂ ਇੱਕ ਦੋ ਦਿਨ ਉੱਪਰ ਹੋ ਗਏ ਆ। ਲੈਂਟਰ ਦਾ ਕੀ ਪਾਉਣਾ ਅਜੇ? ਦੇਖ ਲਓ ਕੰਧਾਂ, ਆਹ ਦੇਖ ਕਿੰਨੀਆਂ ਕਿੰਨੀਆਂ ਕੰਧਾਂ ਹੋਈਆਂ ਆ, 5-5 ਫੁੱਟ ਜੇ ਕੰਧਾਂ ਹੋਈਆਂ ਸਾਰੀਆਂ। ਤੂੰ ਹਿਸਾਬ ਲਾ ਲਓ ਬਾਈ ਜੀ, ਕੀ ਹੋਊਗਾ ਦੱਸੋ? ਲੇਬਰ ਵਾਲੇ ਬੈਠੇ ਆ ਬਾਈ ਜੀ, ਲੇਬਰ ਵਾਲੇ ਕਹਿੰਦੇ ਬਾਈ ਜੀ ਸਾਡਾ ਥੋੜ੍ਹੀ ਕਸੂਰ ਆ। ਕਿਉਂ ਬਾਈ ਜੀ, ਠੇਕੇਦਾਰ ਕਿੱਥੇ ਗਿਆ ਤੁਹਾਡਾ?
ਉਹ ਯਾਰ, ਪਤਾ ਨਹੀਂ ਹੁੰਦਾ, ਪਤਾ ਹੀ ਨਹੀਂ ਕਿੱਧਰ ਗਿਆ।
ਇੱਥੋਂ ਗਿਆ, ਮੈਂ ਘਰੋਂ ਚੱਲਿਆ। ਮੋਟਰਸਾਈਕਲ ਪਤਾ ਨਹੀਂ ਇਹਦੇ ਕਿਸੇ ਨੂੰ ਫੜਾ ਆਇਆ।
ਮੋਟਰਸਾਈਕਲ ਕਿਸੇ ਨੂੰ ਦੇ ਆਇਆ।
ਅੱਛਾ।
ਹੋਰ।
ਮੋਟਰਸਾਈਕਲ ਕਿਸੇ ਨੂੰ ਦੇ ਆਇਆ, ਆਪ ਘਰੋਂ ਨਿਕਲ ਗਿਆ।
ਕਿਸੇ ਨਾਲ ਗਿਆ।
ਅੱਛਾ। ਤੇ ਉਹਨੂੰ ਮਸਾਲਾ ਬਣਵਾ ਕੇ ਚਲਾ ਗਿਆ।
ਹਾਂ, ਬੋਰੇ ਦਾ।
ਬੋਰੇ ਦਾ ਮਸਾਲਾ ਬਣਿਆ ਪਿਆ ਬਾਈ ਜੀ, ਲੇਬਰ ਵਾਲੇ ਬੰਦੇ ਬੈਠੇ ਆ, ਦੇਖ ਲਓ। ਤੇ ਇਹਨੂੰ ਇਹ ਨਹੀਂ ਹੈਗਾ ਕਿ ਮੈਂ ਕੰਮ ਸ਼ੁਰੂ ਕਰਵਾਵਾਂ, ਹਨਾ। ਤੂੰ ਟਾਈਮ ਦੇਖੋ ਕੀ ਹੋ ਗਿਆ ਯਾਰ, 10:30 ਹੋ ਗਏ ਬਾਈ ਜੀ। ਦੇਖੋ ਇਹ ਕਿੰਨੇ ਵਜੇ ਕੰਮ ਚਾਲੂ ਹੋਊਗਾ? 12 ਵੱਜ ਜਾਣਗੇ।
ਕੋਈ ਸਮਾਨ ਹੀ ਅਜੇ ਕੋਈ ਨਹੀਂ।
ਸਮਾਨ ਹੀ ਨਹੀਂ ਆਇਆ ਪੈੜ।
ਸਮਾਨ ਪੈੜ ਦਾ ਨਹੀਂ ਆਇਆ ਅਜੇ ਬਾਈ ਜੀ। ਪੈੜਾਂ ਤੱਕ ਕੰਧਾਂ ਹੋਈਆਂ ਹੋਈਆਂ, ਪੈੜ ਦਾ ਬਾਈ ਕਹਿੰਦੇ ਸਮਾਨ ਨਹੀਂ ਆਇਆ। ਤੇ ਤੁਸੀਂ ਹਿਸਾਬ ਲਾ ਲਓ, ਅਜੇ ਪੈੜਾਂ ਦਾ ਸਮਾਨ ਆਉਣਾ, ਮਸਾਲਾ ਜਿਹੜਾ ਕਿ ਬੋਰੇ ਦਾ ਬਣਵਾ ਕੇ ਰੱਖ ਲਿਆ। ਹੈਂ? ਇਹਨੂੰ ਬੰਦਾ ਪੁੱਛੇ, ਤੂੰ ਮਸਾਲਾ ਬਣਵਾ ਕੇ ਰੱਖ ਲਿਆ, ਜਦੋਂ ਤੇਰੀ ਪੈੜ ਹੀ ਹੈ ਨਹੀਂ ਗੀ, ਤੇਰੇ ਜੇ ਕੰਮ ਹੀ ਨਹੀਂ ਉੱਪਰ ਨਹੀਂ ਹੈਗਾ, ਤੂੰ ਮਸਾਲਾ ਕਿਉਂ ਬਣਵਾਈ ਜਾਣਾ ਐਵੇਂ? ਬਾਈ ਜੀ, ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ। ਜ਼ਰੂਰ ਮੇਰਾ ਵੀਰ, ਇੱਕ ਲਾਇਕ ਕਰਕੇ ਗਿਆ ਕਰੋ ਛੋਟਾ ਜਿਹਾ, ਕੋਈ ਫਰਕ ਨਹੀਂ ਪੈਂਦਾ, ਕੋਈ ਪੈਸੇ ਨਹੀਂ ਲੱਗਦੇ ਇੱਕ ਲਾਇਕ ਦੇ। ਤੇ ਬਾਈ ਜੀ, ਤਾਂ ਮੈਂ ਇਹ ਗੱਲ ਕਹਿ ਰਿਹਾ, ਮਿਸਤਰੀ ਜਦੋਂ ਤੁਸੀਂ ਲਾਉਣਾ ਤੇ ਮਿਸਤਰੀ ਉਹ ਲਾਇਓ ਜਿਹਦਾ ਤੁਹਾਨੂੰ ਪਤਾ ਹੋਵੇ, ਕੰਮਕਾਰ ਵਾਲਾ ਹੋਵੇ ਬੰਦਾ, ਫੁਰਤੀ ਵਾਲਾ ਹੋਵੇ। ਤੇ ਇਹ ਨਹੀਂ ਹੋਵੇ ਕਿ ਅੱਜ ਆਇਆ, 4 ਦਿਨ ਸ਼ਕਲ ਨਾ ਦਿਖਾਵੇ। ਜੇ ਫਿਰ ਆ ਵੀ ਗਿਆ ਤੇ 12 ਵਜੇ ਆਉਣ ਤੇ 2-4 ਘੰਟੇ ਕੰਮ ਕਰਨ ਤੇ ਖਰਾਬ ਕਰਨ। ਇਹ ਕੰਮ ਨਾ ਕਰਿਓ ਬਾਈ ਜੀ, ਬੇਨਤੀ ਆ ਤੁਹਾਡੇ ਅੱਗੇ, ਸਾਰਿਆਂ ਅੱਗੇ। ਮੈਂ ਬਾਈ ਜੀ ਬੜਾ ਦੁਖੀ ਹੋਇਆ ਪਿਆ, ਮੈਨੂੰ ਪਤਾ ਆ ਜਿਹੜਾ ਮੇਰੇ ਨਾਲ ਹੋ ਰਿਹਾ। ਕੋਈ ਬਾਈ ਜੀ ਕੰਮ ਨਹੀਂ ਨਿਬੜ ਰਿਹਾ, ਕੋਈ ਕੁਛ ਨਹੀਂ ਹੋ ਰਿਹਾ। ਇਹਨੂੰ ਕੱਲ੍ਹ ਦਾ ਕਹਿਣ ਲੱਗਿਆ ਬਈ ਤੂੰ ਪੈੜਾਂ ਦਾ ਸਮਾਨ ਜਿਹੜਾ ਕਿ ਤੂੰ ਬਾਈ ਮੰਗਾ ਲਾ, ਅੱਜ ਤੂੰ ਪੈੜਾਂ ਦਾ ਸਮਾਨ ਮੰਗਾ ਲਾ, ਸਵੇਰੇ ਤੜਕੇ ਪੈੜ ਕਰਕੇ ਜਾਂ ਸ਼ਾਮ ਨੂੰ ਤੁਸੀਂ ਪੈੜ ਕਰਕੇ ਜਾਓ। ਸ਼ਾਮ ਨੂੰ ਪੈੜ ਕਰਕੇ ਜਾਂਦੇ, ਸਵੇਰੇ ਆਉਂਦੇ ਲੱਗ ਜਾਂਦੇ। ਤੇ ਮੰਗਾ ਲਿਆ, ਆ ਗਿਆ, ਬਸ ਇੱਦਾਂ ਹੀ ਕਰੀ ਜਾਂਦਾ ਸੀ। ਤੇ ਬਾਈ ਜੀ ਦੇਖੋ, ਕੋਈ ਸਮਾਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਤੇ ਜਿੱਦਾਂ ਕਹਿ ਦਈਏ ਯਾਰ, ਦੁਖੀ ਕਰਨ ਡਿਆ ਬੰਦਾ ਇਹ। ਤੇ ਬਾਈ ਜੀ ਮੇਰਾ ਤਾਂ ਦਿਲ ਕਰਦਾ ਕਿ ਫਿਰ ਫੈਂਟਦਾ ਤੇ ਫਿਰ ਮੈਂ ਕਹਿੰਦਾ ਛੱਡ ਯਾਰ, ਐਵੇਂ ਕੀ ਕਹਿਣਾ, ਹਟ ਜਾਊਗਾ, ਕਰੂਗਾ। ਫਿਰ ਮੈਂ ਕਹਿੰਦਾ ਜੇ ਕੁਝ ਕਿਹਾ ਤੇ ਫਿਰ ਇਹਨੇ ਕਹਿਣਾ ਲੈ ਯਾਰ ਬੰਦੇ ਇੱਦਾਂ ਕਹਿੰਦੇ ਆ। ਪੈਸਿਆਂ ਦੀ ਵੀ ਨਹੀਂ ਗੱਲ ਬਾਈ ਜੀ, ਪੈਸੇ ਵੀ ਦਿੱਤੀ ਬੈਠਾ, 60,000 ਰੁਪਈਆ ਦਿੱਤਾ ਆ। ਪੈਸੇ ਦੀ ਵੀ ਨਹੀਂ ਗੱਲ ਹੈਗੀ ਆਖੇ ਪੈਸੇ ਨਹੀਂ ਦਿੰਦੇ। ਪੈਸੇ ਵੀ ਜਦੋਂ ਜਦੋਂ ਮੰਗਦਾ ਰਿਹਾ, ਪੈਸੇ ਵੀ ਦੇਈ ਗਏ ਆਪਾਂ। ਕੰਮ ਵੀ ਕਰਨਾ ਚਾਹੀਦਾ ਨਾ। ਗੱਲ ਤਾਂ ਬਾਈ ਜੀ ਕੰਮ ਦੀ ਆ ਯਾਰ, ਜੇ ਬੰਦਾ ਕੰਮ ਨਾ ਕਰੂਗਾ ਦੱਸ ਕੀ ਫਾਇਦਾ ਕੋਈ ਹੈਗਾ, ਦੱਸੋ ਯਾਰ। ਐਵੇਂ ਦੁਖੀ ਕਰਨਾ ਬੰਦੇ ਨੂੰ ਰੋਜ਼ ਦਾ ਰੋਜ਼, ਰੋਜ਼ ਦੀ ਸਿਰ ਖਪਾਈ ਕਰਨੀ। ਫੋਨ ਲਾਓ ਖਾਂ ਯਾਰ, ਫੋਨ ਰੱਖਿਆ ਕਰੋ ਯਾਰ। ਠੇਕੇਦਾਰ ਨੂੰ ਕੌਣ ਇੱਕ ਇੱਕ ਫੋਨ ਲੈ ਕੇ ਦੇਵੇ?
ਮੇਰੇ ਕੋਲ ਵੈਸੇ ਰੀਚਾਰਜ ਵਾਸਤੇ ਕੋਈ ਨਹੀਂ, ਮੈਂ ਤਾਂ ਲਿਆ ਹੀ ਕੋਈ ਨਹੀਂ 1 ਰੁਪਈਆ ਵੀ। ਸਿਲੰਡਰ ਵੀ ਮੁੱਕਾ ਪਿਆ ਘਰੇ ਤੇ ਤੇਲ ਮੋਟਰਸਾਈਕਲ 'ਚ ਹੀ ਮੁੱਕਾ ਪਿਆ।
ਲੈ ਵੀ ਬਾਈ ਕਹਿੰਦਾ ਸਿਲੰਡਰ ਮੁੱਕਿਆ ਪਿਆ ਤੇ ਮੋਟਰਸਾਈਕਲ 'ਚ ਤੇਲ ਮੁੱਕਿਆ ਪਿਆ, ਰੀਚਾਰਜ ਵਾਸਤੇ ਪੈਸੇ ਆਣਗੇ।
ਗੱਡੀ ਚੱਲਦੀ ਹੈ।
ਤੇ ਇਹਦੇ ਭਾਊ ਪੂਰਨ ਬੈਠਾ, ਭਾਊ ਪੂਰਨ ਨੂੰ ਪੁੱਛ ਲੈਂਦੇ ਆ। ਹਾਂ ਭਾਊ ਪੂਰਨਾ, ਸਰਪੰਚ ਨਹੀਂ ਆਇਆ?
ਸਰਪੰਚ ਨੂੰ ਲਿਆਂਦਾ ਕੋਈ ਨਹੀਂ, ਮੈਨੂੰ ਸ਼ੱਕ ਪੈਂਦਾ। ਉਧਰ ਤੈਨੂੰ ਦੱਸਾਂ, ਉਹਦੇ ਗਿਆ ਤੇ ਮੋਟਰਸਾਈਕਲ
ਨਾ।
ਹੈਂ, ਸਰਪੰਚ ਤਾਂ ਕਹਿੰਦਾ ਅਸੀਂ ਆਉਣਾ ਆ। ਬਾਈ ਜੀ ਲਾਇਕ ਕਰ ਦਿਓ ਮੇਰਾ ਵੀਰ, ਧੰਨਵਾਦ ਹੈ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਜੁੜਨ ਲਈ, ਸਾਡੀ ਵੀਡੀਓ ਦੇਖਣ ਦੇ ਲਈ।
ਰਾਤੀ ਮੈਂ ਕੋਈ ਨਹੀਂ।
ਬਾਈ ਜੀ, ਲਾਈਕ ਕਰਕੇ ਜਾਇਓ ਵੇਖ। ਬੇਨਤੀ ਆ ਤੁਹਾਡੇ ਅੱਗੇ ਵੀਰ ਜੀ।
ਹਾਰ ਕੀਤਾ, ਉਹਨੂੰ ਵੀ ਵਧੀਆ ਲਾਈਕ ਦਿੱਤਾ ਹੈ।
ਸਮਾਨ, ਸਰਪੰਚ।
ਜੇ ਕੋਈ ਗਰੀਬ ਬੰਦਾ ਵੀਡੀਓ ਬਣਾਉਂਦਾ ਬਾਈ ਜੀ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਹੀ ਸਾਡੀ ਵੀਡੀਓ ਚੱਲਣੀ ਆ। ਜੇ ਤੁਸੀਂ ਲਾਈਕ ਕਰੋਗੇ ਸਾਡੀ ਵੀਡੀਓ ਚੱਲੂਗੀ, ਜੇ ਨਹੀਂ ਕਰੋਗੇ ਤਾਂ ਬਾਈ ਜੀ ਵੀਡੀਓ ਨਹੀਂ ਸਾਡੀ ਚੱਲਦੀ।
ਹਾਂ, ਜਿਹੜਾ ਉਹ।
ਹਾਂ।
ਬੇਨਤੀ ਆ ਵੀਰ ਜੀ, ਇੱਕ ਲਾਈਕ ਕਰਕੇ ਜਾਇਆ ਕਰੋ।
ਬਿਲਕੁਲ।
ਅੱਛਾ, ਸਰਪੰਚ ਪੈਸਿਆਂ ਕਰਕੇ ਨਹੀਂ ਆਇਆ, ਹੈਂ? ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ।
ਆਹੋ, ਰਾਤ ਦਾਰੂ ਤਾਰੀ ਲਈ ਏ।
ਅੱਛਾ। ਸਰਪੰਚ ਨੂੰ ਮੈਂ ਕਿਹਾ ਸੀ ਤੂੰ ਆ ਜੀਂ ਇੱਥੇ, ਤੂੰ ਆਇਆ ਹੀ ਨਹੀਂ। ਉਹ ਵੀ ਯਾਰ ਆਂਦਾ ਸੀ ਇੱਥੇ, ਕੋਈ ਨਹੀਂ, ਉਹਦੇ ਨਾਲ ਗੱਲ ਕਰਦੇ ਆਪਾਂ, ਬਹਿ ਕੇ ਗੱਲ ਕਰਾਉਣੀ ਸੀ ਉਹਦੇ ਨਾਲ। ਉਹ ਪੂਰਨਾ, ਇਹ ਕੰਮ ਨਾ ਕਰਿਆ ਕਰ।
ਮਿੱਟੀ ਤੇ ਪਾ ਦੇ।
ਮਿੱਟੀ ਬਾਈ ਜੀ।